ਸਤਿਕਾਰਯੋਗ ਗੁਰੂ ਦੀ ਸਾਜੀ ਤੇ ਨਵਾਜੀ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਅਸੀਂ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਗੁਰਦੁਆਰਾ ਜਨਮ ਸਥਾਨ ਵਿਖੇ ਬਿਰਾਜਮਾਨ ਹਾਂ। ਬਾਬਾ ਜੀ ਦਾ ਜਨਮ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ, ਦਿਨ ਐਤਵਾਰ, ਪਿਤਾ ਦਾਮ ਸੇਠ, ਮਾਤਾ ਗੋਨਾ ਬਾਈ ਦੀ ਕੁੱਖੋਂ ਨਰਸੀ ਬਾਹਮਣੀ ਵਿਖੇ ਹੋਏ। ਇਸ ਪਿੰਡ ਨੂੰ ਪਹਿਲਾਂ ਨਰਸੀ ਬਾਹਮਣੀ ਕਿਹਾ ਜਾਂਦਾ ਸੀ। ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀ, ਉਸ ਨੇ ਇਸ ਪਿੰਡ ਦਾ ਨਾਮ ਬਦਲ ਕੇ ਬਾਬਾ ਜੀ ਦੇ ਨਾਂ ਦੇ ਉੱਤੇ ਰੱਖਿਆ, ਜਿਸ ਨੂੰ ਅੱਜ ਕੱਲ੍ਹ ਨਰਸੀ ਨਾਮਦੇਵ ਕਿਹਾ ਜਾਂਦਾ। ਬਾਬਾ ਜੀ ਦੇ ਚਾਰ ਲੜਕੇ, ਇੱਕ ਲੜਕੀ ਸੀ। ਪੰਦਰਾਂ ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸਾਰੇ ਪੰਦਰਾਂ ਹੀ ਭਗਤ ਜਿਹੜੇ ਹੈ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹੋਏ। ਭਗਤ ਨਾਮਦੇਵ ਜੀ ਦੇ ਇਕਾਹਠ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਅੱਜ ਜਿਸ ਜਗ੍ਹਾ ਦੇ ਉੱਤੇ ਤੁਸੀਂ ਬਿਰਾਜਮਾਨ ਹੋ, ਇਸ ਜਗ੍ਹਾ ਤੇ ਜੰਗਲ ਹੋਇਆ ਕਰਦਾ ਸੀ। ਨਾਮਦੇਵ ਦੀ ਉਮਰ ਦਸ ਗਿਆਰਾਂ ਸਾਲ ਦੀ ਸੀ। ਆਪਣੇ ਸਾਥੀ ਦੋਸਤਾਂ ਦੇ ਨਾਲ ਇਸ ਜਗ੍ਹਾ ਤੇ ਖੇਡਣ ਆਇਆ ਕਰਦੇ ਸੀ। ਅਚਾਨਕ ਇੱਕ ਦਿਨ ਸ਼ੇਰ ਆ ਗਿਆ। ਬਾਕੀ ਸਾਰੇ ਦੋਸਤ ਸ਼ੇਰ ਨੂੰ ਦੇਖ ਕੇ ਪਿੰਡ ਨੂੰ ਚਲੇ ਗਏ। ਉਹਨਾਂ ਨੇ ਪਿੰਡ ਜਾ ਕੇ ਰੌਲਾ ਪਾਤਾ ਵੀ ਨਾਮੇ ਨੂੰ ਤਾਂ ਸ਼ੇਰ ਨੇ ਖਾ ਲਿਆ। ਪਿੰਡ ਦੇ ਲੋਕ ਇਕੱਠੇ ਹੋ ਕੇ ਆਏ ਤਾਂ ਆ ਕੇ ਦੇਖਿਆ, ਨਾਮਦੇਵ ਨੇ ਸ਼ੇਰ ਨੂੰ ਗਲ ਵਕੜੀ 'ਚ ਲੈ ਲਿਆ ਅਤੇ ਲੋਕਾਂ ਨੂੰ ਦੱਸਿਆ ਵੀ ਆਹ ਦੇਖੋ, ਅੱਜ ਭਗਵਾਨ ਆਪਾਂ ਨੂੰ ਸ਼ੇਰ ਦੇ ਰੂਪ 'ਚ ਦਰਸ਼ਨ ਦੇਣ ਲਈ ਆਏ। ਇਸ ਜਗ੍ਹਾ ਤੇ ਸ਼ੇਰ ਦਰਸ਼ਨ ਹੋਏ, ਉਸੇ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ। ਸ਼ਾਇਦ ਤੁਸੀਂ ਜਾ ਕੇ ਆਏ ਹੋਵੋਗੇ। ਮੰਦਿਰ ਹੈ ਔਢਾ ਨਾਗਨਾਥ, ਜਿਹੜੇ ਮੰਦਿਰ ਦਾ ਦਿਉਰਾ ਘੁੰਮਿਆ। ਸ਼ਿਵਰਾਤਰੀ ਦਾ ਦਿਨ ਸੀ। ਬਾਬਾ ਜੀ ਆਪਣੀ ਭਜਨ ਮੰਡਲੀ ਦੇ ਨਾਲ ਉਸ ਮੰਦਿਰ ਦੇ ਵਿੱਚ ਭਜਨ ਕਰਨ ਲਈ ਗਏ।
ਉੱਥੇ ਦੇ ਪਾਂਡੇ ਲੋਕਾਂ ਨੇ ਕਿਹਾ, ਨੀਚ ਜਾਤੀ ਦੇ ਹੋ, ਛੀਂਬਾ ਜਾਤੀ ਦੇ ਹੋ, ਸਾਡਾ ਮੰਦਰ ਭ੍ਰਿਸ਼ਟਿਆ ਗਿਆ, ਬੁਰਾ ਭਲਾ ਕਿਹਾ। ਇਤਿਹਾਸਕਾਰ ਤਾਂ ਇੱਥੋਂ ਤੱਕ ਲਿਖਦੇ ਹੈ ਵੀ ਉਹਨਾਂ ਪਾਂਡਿਆਂ ਨੇ ਬਾਬਾ ਜੀ ਨੂੰ ਧੱਕੇ ਮਾਰੇ, ਤਾਂ ਬਾਬਾ ਜੀ ਉੱਥੋਂ ਉੱਠ ਕੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਆਪਣੀ ਭਜਨ ਮੰਡਲੀ ਦੇ ਨਾਲ ਭਜਨ ਕਰਨ ਲੱਗੇ ਅਤੇ ਉੱਥੇ ਬੈਠ ਕੇ ਭਗਵਾਨ ਨੂੰ ਉਲਾਂਭਾ ਵੀ ਦਿੱਤਾ ਵੀ ਮੈਂ ਤਾਂ ਤੇਰਾ ਨਾਮ ਜਪਣ ਲਈ ਗਿਆ ਸੀ, ਜੇ ਮੇਰੇ ਧੱਕੇ ਮਰਾਉਣੇ ਸੀ ਤਾਂ ਛੀਂਬੇ ਦੇ ਘਰ ਪੈਦਾ ਕਿਉਂ ਕੀਤਾ? ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦਿਉਰਾ ਫਿਰੈ। ਜਿਉਂ ਜਿਉਂ ਬਾਬਾ ਜੀ ਨੇ ਭਜਨ ਸ਼ੁਰੂ ਕੀਤਾ ਤਾਂ ਮੰਦਰ ਦਾ ਦਰਵਾਜ਼ਾ ਹੀ ਬਾਬਾ ਜੀ ਵੱਲ ਨੂੰ ਘੁੰਮ ਗਿਆ, ਜਿਹੜਾ ਕਿ ਪਹਿਲਾਂ ਪੂਰਬ ਵੱਲ ਸੀ, ਫਿਰ ਪੱਛਮ ਵੱਲ ਹੋ ਗਿਆ। ਆਮ ਤੌਰ ਤੇ ਜਿਹੜੇ ਮੰਦਰਾਂ ਦੇ ਦਰਵਾਜ਼ੇ ਰੱਖੇ ਜਾਂਦੇ ਆ, ਇਹ ਤਕਰੀਬਨ ਪੂਰਬ ਵੱਲ ਰੱਖੇ ਜਾਂਦੇ। ਪੁਰਾਣੇ ਸਮੇਂ ਦੇ ਵਿੱਚ ਸਤੀ ਪ੍ਰਥਾ ਚੱਲਦੀ ਸੀ। ਆਦਮੀ ਮਰ ਜਾਂਦਾ ਸੀ, ਔਰਤ ਨੂੰ ਜਿਉਂਦੀ ਨੂੰ ਉਹਦੀ ਚਿਤਾ ਦੇ ਵਿੱਚ ਜਲਾ ਦਿੱਤਾ ਜਾਂਦਾ ਸੀ। ਬਾਬਾ ਜੀ ਸਤੀ ਪ੍ਰਥਾ ਦੇ ਖਿਲਾਫ ਸੀ। ਬਾਬਾ ਜੀ ਨਦੀ ਦੇ ਕਿਨਾਰੇ ਭਗਤੀ 'ਚ ਲੀਨ ਹੋਏ ਬੈਠੇ ਸੀ। ਜਦੋਂ ਅੱਖ ਖੁੱਲ੍ਹੀ ਤਾਂ ਇੱਕ ਸੁਹਾਗਣ ਜਿਹਨੇ ਲਾਲ ਚੂੜਾ ਪਾਇਆ, ਵਿਆਹ ਨੂੰ ਥੋੜ੍ਹੇ ਦਿਨ ਹੋਏ, ਬਾਬਾ ਜੀ ਦੇ ਸਾਹਮਣੇ ਬੈਠੀ ਹੈ। ਤਾਂ ਬਾਬਾ ਜੀ ਨੇ ਪੁੱਛਿਆ, ਦੱਸ ਭਾਈ ਸੁਹਾਗਵੰਤੀ, ਤੂੰ ਕਿਵੇਂ ਆਈ ਹੈ? ਉਹ ਕਹਿਣ ਲੱਗੀ, ਬਾਬਾ ਜੀ ਮੇਰੇ ਪਤੀ ਸੁਰਗਵਾਸ ਹੋ ਗਏ, ਉਹਨਾਂ ਨੂੰ ਸੰਸਕਾਰ ਦੇ ਲਈ ਸ਼ਮਸ਼ਾਨ ਘਾਟ ਲੈ ਗਏ, ਹੁਣ ਮੇਰੀ ਵਾਰੀ ਵੀ ਆ ਗਈ। ਮੈਂ ਸੋਚਿਆ ਜਾਣ ਤੋਂ ਪਹਿਲਾਂ ਸੰਤਾਂ ਦੇ ਦਰਸ਼ਨ ਕਰਕੇ ਜਾਵਾਂ। ਉਹ ਕਹਿਣ ਲੱਗੇ, ਬਾਬਾ ਜੀ ਤੁਸੀਂ ਮੈਨੂੰ ਸੁਹਾਗਵੰਤੀ ਕਿਉਂ ਕਿਹਾ? ਬਾਬਾ ਜੀ ਕਹਿਣ ਲੱਗੇ, ਭਾਈ ਅਸੀਂ ਤੇਰਾ ਹਾਰ ਸ਼ਿੰਗਾਰ ਦੇਖ ਕੇ ਸੁਹਾਗਵੰਤੀ ਕਿਹਾ, ਸਾਨੂੰ ਨਹੀਂ ਸੀ ਪਤਾ ਵੀ ਪਿੱਛੇ ਇਹ ਭਾਣਾ ਵਰਤ ਗਿਆ। ਉਹ ਕਹਿਣ ਲੱਗੀ, ਬਾਬਾ ਜੀ ਜਦ ਸੁਹਾਗਵੰਤੀ ਉਹ ਕਿਹਾ ਤਾਂ ਮੇਰੇ ਪਤੀ ਨੂੰ ਜਿਉਂਦਾ ਕਰੋ। ਬਾਬਾ ਜੀ ਕਹਿਣ ਲੱਗੇ, ਮਰਿਆ ਹੋਇਆ ਬੰਦਾ ਜਿਉਂਦਾ ਨਹੀਂ ਹੁੰਦਾ ਭਾਈ, ਉਹ ਜਿੰਨੀ ਸਵਾਸਾਂ ਦੀ ਪੂੰਜੀ ਲੈ ਕੇ ਆਇਆ ਸੀ ਉਹ ਪੂਰੀ ਕਰਕੇ ਚਲਾ ਗਿਆ। ਇਤਿਹਾਸਕਾਰ ਲਿਖਦੇ ਆ ਵੀ ਆਕਾਸ਼ਬਾਣੀ ਹੋਈ, ਇਸ ਲੜਕੀ ਨੂੰ ਆਪਣੇ ਗੜਬੇ ਦੇ ਵਿੱਚੋਂ ਅੰਮ੍ਰਿਤ ਜਲ ਦਿਓ, ਉਹ ਰਾਮ ਦਾ ਨਾਮ ਲੈ ਕੇ ਆਪਣੇ ਪਤੀ ਦੇ ਅੱਖਾਂ ਤੇ ਛਿੱਟੇ ਮਾਰੇ ਤਾਂ ਪਤੀ ਜਿਉਂਦਾ ਹੋ ਜਾਊ। ਬਾਬਾ ਜੀ ਨੇ ਗੜਬੇ ਦੇ ਵਿੱਚੋਂ ਅੰਮ੍ਰਿਤ ਜਲ ਦਿੱਤਾ। ਉਸ ਲੜਕੀ ਨੇ ਰਾਮ ਦਾ ਨਾਮ ਲੈ ਕੇ ਆਪਣੇ ਪਤੀ ਦੇ ਅੱਖਾਂ ਤੇ ਛਿੱਟੇ ਮਾਰੇ ਤਾਂ ਪਤੀ ਰਾਮ ਰਾਮ ਕਰਦਾ ਉੱਠ ਕੇ ਖੜਾ ਹੋ ਗਿਆ। ਇਹ ਜਿਹੜੀ ਖਬਰ ਸੀ ਜੰਗਲ ਦੀ ਅੱਗ ਦੀ ਤਰ੍ਹਾਂ ਸਾਰੇ ਇਲਾਕੇ ਦੇ ਵਿੱਚ ਫੈਲ ਗਈ ਵੀ ਨਾਮਦੇਵ ਤਾਂ ਬੰਦੇ ਜਿਉਂਦੇ ਕਰਨ ਲੱਗ ਗਏ। ਬਾਦਸ਼ਾਹ ਦੀ ਗਊ ਮਰ ਗਈ। ਬਾਦਸ਼ਾਹ ਦੇ ਅਹਿਲਕਾਰ ਕਹਿੰਦੇ, ਬਾਦਸ਼ਾਹ ਨਾਮਦੇਵ ਨੇ ਬੰਦਾ ਜਿਉਂਦਾ ਕੀਤਾ ਹੈ, ਗਊ ਵੀ ਜਿਉਂਦੀ ਕਰੂਗਾ, ਨਾਮਦੇਵ ਨੂੰ ਬੁਲਾਓ। ਨਾਮਦੇਵ ਨੂੰ ਬੁਲਾਇਆ ਗਿਆ। ਬਾਦਸ਼ਾਹ ਕਹਿਣ ਲੱਗਿਆ, ਲੈ ਵੀ ਨਾਮਦੇਵ, ਆ ਗਊ ਮਰੀ ਪਈ ਹੈ, ਇਹਨੂੰ ਜਿਉਂਦੀ ਕਰ, ਨਹੀਂ ਤਾਂ ਛੁਰੀ ਪਈ ਹੈ, ਇਹ ਨਾਲ ਤੇਰੀ ਗਰਦਨ ਕੱਟ ਦੇਣੀ। ਤਾਂ ਬਾਬਾ ਜੀ ਕਹਿਣ ਲੱਗੇ, ਮਰਿਆ ਜੀਵ ਜਿੰਦਾ ਨਹੀਂ ਹੁੰਦਾ ਭਾਈ, ਇਹ ਤਾਂ ਉਸ ਮਾਲਕ ਦੇ ਹੱਥ ਹੈ। ਸਾਢੇ ਸੱਤ ਘੜੀਆਂ ਦਾ ਸਮਾਂ ਦਿੱਤਾ ਗਿਆ, ਗਊ ਜਿਉਂਦੀ ਕਰਨ ਵਾਸਤੇ ਸਮਾਂ ਨੇੜੇ ਆ ਗਿਆ। ਐਨ ਮੌਕੇ ਤੇ ਗਰੁੜ ਤੇ ਸਵਾਰ ਹੋ ਕੇ ਭਗਵਾਨ ਹਾਜ਼ਰ ਹੋ ਗਏ। ਭਗਵਾਨ ਕਹਿਣ ਲੱਗੇ, ਦੱਸ ਨਾਮਦੇਵ, ਧਰਤੀ ਪਲਟਾ ਦਿਆਂ ਕਿ ਗਊ ਜਿਉਂਦੀ ਕਰਨੀ? ਤਾਂ ਬਾਬਾ ਜੀ ਕਹਿਣ ਲੱਗੇ, ਧਰਤੀ ਨਹੀਂ ਪਲਟਾਉਣੀ, ਬਹੁਤ ਨੁਕਸਾਨ ਹੋ ਜੂਗਾ, ਆਪਣਾ ਤਾਂ ਮਸਲਾ ਹੀ ਗਊ ਦਾ। ਤੋ ਸਾਧ ਸੰਗਤ ਜੀ, ਗਊ ਜਿਉਂਦੀ ਹੋਈ, ਗਊ ਦਾ ਦੁੱਧ ਬੱਚੇ ਨੇ ਚੁੰਘਿਆ, ਉਹੀ ਦੁੱਧ ਬਾਦਸ਼ਾਹ ਨੂੰ ਪਿਲਾਇਆ ਗਿਆ। ਲੇਕਿਨ ਬਾਦਸ਼ਾਹ ਦਾ ਪੇਟ ਦਰਦ ਕਰਨ ਲੱਗ ਗਿਆ। ਬਹੁਤ ਇਲਾਜ ਕਰਾ ਲਿਆ, ਬਾਦਸ਼ਾਹ ਦਾ ਪੇਟ ਨਹੀਂ ਠੀਕ ਹੋਇਆ। ਤਾਂ ਕਿਸੇ ਨੇ ਕਿਹਾ, ਬਾਦਸ਼ਾਹ ਨਾਮਦੇਵ ਦੇ ਚਰਨ ਫੜ ਲਾ। ਬਾਦਸ਼ਾਹ ਨਾਮਦੇਵ ਦੇ ਚਰਨੀ ਆਇਆ। ਬਾਦਸ਼ਾਹ ਨੇ ਇਨਾਮ ਦੇ ਵਿੱਚ ਬਾਬਾ ਜੀ ਨੂੰ ਇੱਕ ਬਿਸਤਰਾ ਦਿੱਤਾ। ਉਹ ਬਿਸਤਰਾ ਬਾਬਾ ਜੀ ਨੇ ਰੱਖਿਆ ਨਹੀਂ, ਨਦੀ 'ਚ ਰੋੜਤਾ। ਕਿਸੇ ਨੇ ਜਾ ਕੇ ਮੁਖਬਰੀ ਕੀਤੀ, ਬਾਦਸ਼ਾਹ ਜਿਹੜਾ ਬਿਸਤਰਾ ਨਾਮਦੇਵ ਨੂੰ ਦਿੱਤਾ ਉਹ ਤਾਂ ਨਦੀ 'ਚ ਰੋੜਤਾ। ਨਾਮਦੇਵ ਨੂੰ ਬੁਲਾਇਆ ਗਿਆ, ਲਿਆ ਵੀ ਸਾਡਾ ਬਿਸਤਰਾ ਵਾਪਸ ਕਰ ਦੇ। ਸਾਧ ਸੰਗਤ ਜੀ, ਨਦੀ ਪੁੱਟੀ ਚੱਲ ਪਈ, ਇੱਕ ਬਿਸਤਰੇ ਦੀ ਜਗ੍ਹਾ ਨੌ ਬਿਸਤਰੇ ਆਏ। ਲੈ ਭਾਈ, ਜਿਹੜਾ ਤੇਰਾ ਹੈਗਾ ਆਪਣਾ ਪਛਾਣ ਲਾ। ਤੋ ਬਾਦਸ਼ਾਹ ਬਾਬਾ ਜੀ ਦੇ ਪੈਰੀਂ ਪੈ ਗਏ।
ਇੱਕ ਸਾਖੀ ਜਿਹੜੀ ਕਿ ਸੱਚਖੰਡ ਹਜ਼ੂਰ ਸਾਹਿਬ ਨਾਲ ਸੰਬੰਧਿਤ ਹੈ। ਸਾਡੇ ਦਸ਼ਮੇਸ਼ ਪਿਤਾ ਜੀ ਦਾ ਸਿੰਘ ਬੱਸ ਦੇ ਵਿੱਚ ਸਫ਼ਰ ਕਰ ਰਿਹਾ, ਉਹ ਕੀ ਦੇਖ ਰਿਹਾ? ਬੱਸ ਦਾ ਕੰਡਕਟਰ ਵੀ ਮੁਸਲਮਾਨ ਹੈ, ਬੱਸ ਦਾ ਡਰਾਈਵਰ ਵੀ ਮੁਸਲਮਾਨ ਹੈ, ਲੇਕਿਨ ਡਰਾਈਵਰ ਸੀਟ ਦੇ ਉੱਤੇ ਕਲਗੀਧਰ ਦਸ਼ਮੇਸ਼ ਪਿਤਾ ਦੀ ਘੋੜੇ ਵਾਲੀ ਤਸਵੀਰ ਲੱਗੀ ਹੈ। ਉਹਨੇ ਸੋਚਿਆ ਵੀ ਹੋ ਸਕਦਾ ਜਿਹੜਾ ਬੱਸ ਦਾ ਮਾਲਕ ਹੈ ਉਹ ਸਰਦਾਰ ਹੋਵੇ। ਉਹਨੇ ਕੰਡਕਟਰ ਨੂੰ ਪੁੱਛਿਆ ਵੀ ਭਾਈ ਤੂੰ ਵੀ ਮੁਸਲਮਾਨ ਹੈ, ਤੇਰਾ ਡਰਾਈਵਰ ਵੀ ਮੁਸਲਮਾਨ ਹੈ, ਬੱਸ ਦਾ ਮਾਲਕ ਕੌਣ ਹੈ? ਉਹ ਕਹਿੰਦਾ ਜੀ ਬੱਸ ਦਾ ਮਾਲਕ ਵੀ ਮੁਸਲਮਾਨ ਹੈ, ਉਹਦੀ ਸੌ ਬੱਸ ਹੈ, ਸੌ ਬੱਸ ਦੇ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਦੀ ਘੋੜੇ ਵਾਲੀ ਤਸਵੀਰ ਲੱਗੀ ਹੈ। ਉਹਨੇ ਉਹਦਾ ਪਿੰਡ ਰੀਵਾ ਦੱਸਿਆ। ਉਹ ਸਿੰਘ ਰੀਵੇ ਪਿੰਡ ਗਿਆ, ਉਸ ਬੰਦੇ ਨੂੰ ਮਿਲਿਆ, ਉਹਨੂੰ ਪੁੱਛਿਆ ਵੀ ਇਸ ਗੱਲ ਦੇ ਵਿੱਚ ਰਾਜ ਕੀ ਹੈ? ਉਹ ਕਹਿੰਦਾ ਜੀ ਇਹ ਮੈਂ ਤੁਹਾਨੂੰ ਨਹੀਂ ਦੱਸਣਾ। ਉਹਨੇ ਤਿੰਨ ਚਾਰ ਵਾਰ ਪੁੱਛਿਆ, ਇਹੀ ਜਵਾਬ ਦਿੱਤਾ। ਅਖੀਰ ਉਹ ਕਹਿੰਦਾ ਚੰਗਾ ਵੀ ਤੇਰੀ ਮਰਜ਼ੀ ਹੈ, ਨਹੀਂ ਦੱਸਣਾ ਤਾਂ ਮੈਂ ਚੱਲਦਾ। ਜਦੋਂ ਉੱਠ ਕੇ ਤੁਰ ਪਿਆ, ਉਸ ਬੰਦੇ ਨੇ ਆਪਣਾ ਨੌਕਰ ਭੇਜ ਕੇ ਦੁਬਾਰਾ ਬੁਲਾਇਆ। ਕਹਿਣ ਲੱਗਿਆ ਸਰਦਾਰ ਜੀ ਨੂੰ ਬੁਲਾ ਕੇ ਲਿਆ। ਉਹ ਕਹਿੰਦਾ ਮੇਰੇ ਦਿਲੋਂ ਅੰਦਰੋਂ ਆਵਾਜ਼ ਆਈ ਹੈ ਵੀ ਮੈਂ ਤੁਹਾਨੂੰ ਜ਼ਰੂਰ ਦੱਸਣਾ। ਉਹ ਕਹਿਣ ਲੱਗਿਆ ਮੈਂ ਬਹੁਤ ਅਮੀਰ ਆਦਮੀ ਸੀ, ਮੈਂ ਗਲਤ ਕੰਮਾਂ ਦੇ ਵਿੱਚ ਪੈ ਗਿਆ, ਮੇਰਾ ਕਾਰੋਬਾਰ ਖਤਮ ਹੋ ਗਿਆ, ਪੈਸਾ ਸਾਰਾ ਬਰਬਾਦ ਹੋ ਗਿਆ, ਸਿਹਤ ਪੱਖੋਂ ਮੈਂ ਨਕਾਰਾ ਹੋ ਗਿਆ, ਅਧਰੰਗ ਹੋ ਗਿਆ, ਰਿਸ਼ਤੇਦਾਰ ਭੈਣ ਭਾਈ, ਇੱਥੋਂ ਤੱਕ ਕਿ ਮੇਰਾ ਪਰਿਵਾਰ ਵੀ ਮੇਰਾ ਸਾਥ ਛੱਡ ਗਿਆ। ਮੈਂ ਸੁਣਦਾ ਹੁੰਦਾ ਸੀ ਬਈ ਹੋਲੇ ਮਹੱਲੇ ਨੂੰ ਸੰਗਤਾਂ ਹਜ਼ੂਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਜਾਂਦੀਆਂ, ਤਾਂ ਮੈਂ ਵੀ ਮਨ ਬਣਾਇਆ ਮੈਂ ਵੀ ਗੁਰੂ ਦੇ ਦਰਸ਼ਨ ਕਰਕੇ ਆਵਾਂ। ਮੈਂ ਦੋ ਬੱਸਾਂ ਵਾਲਿਆਂ ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਇਹ ਕਹਿ ਕੇ ਜਵਾਬ ਦੇ ਦਿੱਤਾ ਵੀ ਕਿਹੜਾ ਤੈਨੂੰ ਫੜ ਕੇ ਚੜ੍ਹਾਊਗਾ, ਕਿਹੜਾ ਤੈਨੂੰ ਫੜ ਕੇ ਤਾਰੂਗਾ? ਉਹ ਮੈਨੂੰ ਨਹੀਂ ਲੈ ਕੇ ਗਏ। ਇਹ ਗੱਡੇ ਵਾਲਾ ਆਇਆ, ਜਿਹਨੂੰ ਆਪਾਂ ਟਰਾਲਾ ਕਹਿੰਦੇ ਹਾਂ, ਉਹਨੇ ਗੋਦੀ ਚੱਕ ਕੇ ਮੈਨੂੰ ਟਰਾਲੇ ਦੇ ਪਿੱਛੇ ਬਿਠਾ ਲਿਆ। ਅਸੀਂ ਹਜੂਰ ਸਾਹਿਬ ਪਹੁੰਚ ਗਏ। ਹੁਣ ਟਰਾਲੇ ਵਾਲਾ ਕਹਿਣ ਲੱਗਿਆ, ਮੈਂ ਤਾਂ ਇਸ ਰਸਤੇ ਜਾਣਾ। ਉਹਨੇ ਸੜਕ ਦੇ ਨਾਲ ਬਣਿਆ ਫੁੱਟਪਾਥ, ਉਹਦੇ ਉੱਤੇ ਛੋਟਾ ਜਿਹਾ ਦਰਖਤ ਲੱਗਿਆ ਸੀ, ਉਹਦੇ ਥੱਲੇ ਮੈਨੂੰ ਬਿਠਾ ਦਿੱਤਾ। ਨਗਰ ਕੀਰਤਨ ਆ ਰਿਹਾ, ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਜਦੋਂ ਵੀ ਨਗਰ ਕੀਰਤਨ ਹੁੰਦਾ ਤਾਂ ਘੋੜੇ ਤੇ ਬਕਾਇਦਾ ਕਾਠੀ ਪਾ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਉਹ ਕਹਿੰਦਾ, ਮੈਂ ਦਰਖਤ ਦੇ ਥੱਲੇ ਬੈਠਾ, ਨਗਰ ਕੀਰਤਨ ਆ ਰਿਹਾ, ਘੋੜਾ ਬੇਕਾਬੂ ਹੋ ਕੇ ਮੇਰੇ ਕੋਲ ਆ ਗਿਆ। ਉਹਨੇ ਪਹਿਲੀ ਲੱਤ ਮੇਰੇ ਸਿਰ ਤੇ ਮਾਰੀ, ਦੂਜੀ ਲੱਤ ਮੇਰੀ ਬਾਂਹ ਤੇ ਮਾਰੀ, ਤੀਜੀ ਲੱਤ ਮੇਰੀ ਲੱਤ ਤੇ ਮਾਰੀ। ਮੈਂ ਉੱਠ ਕੇ ਸਾਵਧਾਨ ਹੋ ਗਿਆ, ਮੇਰਾ ਲਕਵਾ ਖਤਮ ਹੋ ਗਿਆ। ਘੋੜੇ ਵਾਲੇ ਘੋੜਾ ਲੈਣ ਆਏ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਸਾਰੇ ਰਸਤੇ ਮੈਂ ਨਗਰ ਕੀਰਤਨ ਦੇ ਨਾਲ ਗਿਆ, ਆਪਣੇ ਪਿੰਡ ਆਇਆ, ਥੋੜ੍ਹੀ ਬਹੁਤੀ ਪੂੰਜੀ ਇਕੱਠੀ ਕੀਤੀ, ਬੈਂਕ ਤੋਂ ਲੋਨ ਲਿਆ, ਇੱਕ ਬੱਸ ਪਾਈ। ਅੱਜ ਮੈਂ ਸੌ ਬੱਸਾਂ ਦਾ ਮਾਲਕ ਹਾਂ। ਜੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨਾ ਲਾਵਾਂ ਤਾਂ ਕਿਹਦੀ ਲਾਵਾਂ? ਜਿਹਦੇ ਘੋੜੇ ਦੇ ਵਿੱਚ ਇੰਨੀ ਸ਼ਕਤੀ ਹੈ ਤਾਂ ਗੁਰੂ ਦੇ ਵਿੱਚ ਕਿੰਨੀ ਹੋਈ? ਦਾਸ ਇੱਕ ਗੱਲ ਆਮ ਤੌਰ 'ਤੇ ਕਹਿੰਦਾ, ਮੇਰਾ ਖਿਆਲ ਹੈ ਕਿਸੇ ਗੁਰਦੁਆਰਾ ਸਾਹਿਬ ਨਹੀਂ ਕਹਿੰਦੇ, ਕਹਿਣਾ ਚਾਹੀਦਾ, ਸਮੇਂ ਦੀ ਲੋੜ ਹੈ, ਪ੍ਰਚਾਰ ਦੀ ਲੋੜ ਹੈ। ਅੱਜ ਕੱਲ੍ਹ ਦੇਖਣ ਦੇ ਵਿੱਚ ਆਇਆ, ਸੁਣਨ ਦੇ ਵਿੱਚ ਆਇਆ, ਬਜ਼ੁਰਗਾਂ ਦੀ ਸੇਵਾ ਨਹੀਂ ਹੋ ਰਹੀ। ਵੀਹ ਪੱਚੀ ਪਰਸੈਂਟ ਬੱਚੇ ਬੜੀ ਮੁਸ਼ਕਲ ਨਾਲ ਹੋਣਗੇ ਜਿਹੜੇ ਮਾਂ-ਬਾਪ ਦੀ ਸੇਵਾ ਕਰਦੇ ਹੋਣਗੇ। ਦਾਸ ਨੂੰ ਲੁਧਿਆਣੇ ਬਿਰਧ ਆਸ਼ਰਮ ਜਾਣ ਦਾ ਮੌਕਾ ਮਿਲਿਆ। ਉੱਥੇ ਇੱਕ ਬਿਰਧ ਜੋੜਾ ਬੈਠਾ, ਤਾਂ ਦਾਸ ਨੇ ਪੁੱਛਿਆ, ਬਾਬਾ ਜੀ ਤੁਹਾਡਾ ਕੋਈ ਹੈ ਨਹੀਂ? ਕਹਿੰਦੇ ਹੈ ਬੇਟਾ, ਦੋ ਬੇਟੇ ਹੈ, ਉਹ ਦੋਏ ਸਾਨੂੰ ਇੱਥੇ ਛੱਡ ਗਏ। ਮੈਂ ਕਿਹਾ ਤੁਹਾਨੂੰ ਮਿਲਣ ਨਹੀਂ ਆਉਂਦੇ? ਉਹ ਕਹਿਣ ਲੱਗਿਆ, ਮੈਂ ਬਿਜਲੀ ਬੋਰਡ ਦੇ ਵਿੱਚ ਐਲ ਐਮ ਸੀਗਾ, ਜਿਹਨੂੰ ਆਪਾਂ ਲਾਈਨਮੈਨ ਕਹਿੰਦੇ ਹਾਂ, ਮੈਨੂੰ ਪਹਿਲੀ ਤਰੀਕ ਨੂੰ ਪੈਨਸ਼ਨ ਮਿਲਦੀ ਹੈ, ਉਹ ਦੋ ਤਰੀਕ ਨੂੰ ਦੋਨੋਂ ਆਉਂਦੇ ਆ, ਕਈ ਵਾਰ ਤਾਂ ਪੈਨਸ਼ਨ ਵੀ ਲੈ ਜਾਂਦੇ। ਦਾਸ ਵੱਲੋਂ ਚਾਰ ਕੁ ਲਾਈਨਾਂ ਲਿਖੀਆਂ ਗਈਆਂ। ਜਿਸ ਘਰ ਦੇ ਵਿੱਚ ਮਾਪਿਆਂ ਦਾ ਸਤਿਕਾਰ ਨਹੀਂ, ਉਸ ਘਰ ਦੇ ਨੇੜੇ ਤੇੜੇ ਨਿਰੰਕਾਰ ਨਹੀਂ। ਭੁੱਲ ਜਾਂਦਾ ਜਿਹੜਾ ਮਾਪਿਆਂ ਨੂੰ, ਉਸ ਤੋਂ ਘਟੀਆ ਹੋਰ ਕੋਈ ਪਰਿਵਾਰ ਨਹੀਂ। ਕਿਸ ਕੰਮ ਭੰਡਾਰੇ, ਪੁੰਨ ਦਾਨ, ਗੰਗਾ ਇਸ਼ਨਾਨ, ਜੇ ਭੁੱਖੇ ਬੈਠੇ ਮਾਪਿਆਂ ਦੀ ਸਾਰ ਨਹੀਂ। ਕਿਸ ਕੰਮ ਦੇ ਬੰਗਲੇ ਕਾਰਾਂ, ਜੇ ਮਾਂ ਬਾਪ ਦੇ ਰਹਿਣ ਲਈ ਘਰ ਬਾਰ ਨਹੀਂ। ਬਿਰਧ ਅਵਸਥਾ ਵਿੱਚ ਸੰਭਾਲੇ ਮਾਪਿਆਂ ਨੂੰ, ਉਸ ਤੋਂ ਵੱਡਾ ਹੋਰ ਕੋਈ ਉਪਕਾਰ ਨਹੀਂ। ਪਾਲ ਦਿੱਤਾ ਪੂਰਾ ਪਰਿਵਾਰ ਮਾਪਿਆਂ ਨੇ, ਪਰ ਮਾਪਿਆਂ ਨੂੰ ਪਾਲਣ ਲਈ ਕੋਈ ਤਿਆਰ ਨਹੀਂ। ਅੰਮ੍ਰਿਤ ਛਕੋ, ਸਿੰਘ ਸਜੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਉਹ ਝੋਲੀਆਂ ਭਰ ਕੇ ਦੇਣ ਨੂੰ ਤਿਆਰ ਹੈ, ਲੇਕਿਨ ਬੜਾ ਅਫਸੋਸ ਹੈ, ਸਾਨੂੰ ਮੰਗਣਾ ਨਹੀਂ ਆਉਂਦਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਦਾਸ ਵੱਲੋਂ ਕਥਾ ਸੁਣਾਉਂਦੇ ਸਮੇਂ ਕੋਈ ਗਲਤੀ ਹੋ ਗਈ ਹੈ ਤਾਂ ਦਾਸ ਖਿਮਾ ਦਾ ਜਾਚਕ ਹੈ, ਸਾਧ ਸੰਗਤ ਬਖਸ਼ਣ ਯੋਗ ਹੈ। ਹੁਣ ਪ੍ਰਸਾਦ ਲਓ, ਪ੍ਰਸਾਦ ਤੋਂ ਬਾਅਦ ਗੁਰੂ ਕਾ ਲੰਗਰ ਛਕੋ।